ਪ੍ਰਕਾਸ਼ ਸਿੰਘ ਬਾਦਲ ਨੇ ਮਾਰਕੰਡਾ ਹਰਿਆਣਾ ਦੇ ਵਿੱਚ ਚੌਵੀ ਏਕੜ ਜ਼ਮੀਨ ਗੁਰੂ ਘਰ ਦੀ, ਜਿਹੜਾ ਪੰਜਾਹ ਪੰਜਾਹ ਕਰੋੜ ਦਾ ਕਿੱਲਾ ਰੋਡ ਦੇ ਉੱਤੇ, ਉਹ ਚੌਵੀ ਏਕੜ ਜ਼ਮੀਨ ਲਈ ਬੀਬੀ ਜਗੀਰ ਕੌਰ ਤੋਂ ਉਹਦੇ ਸਾਈਨ ਨਾਲ ਨੜਿੰਨਵੇਂ ਸਾਲ ਦੀ ਲੀਜ਼ ਤੇ ਉਹ ਮਾਲਕ ਬਣ ਗਿਆ। ਉੱਥੇ ਉਹਨੇ ਬਣਾਤੀ ਮੀਰੀ ਪੀਰੀ ਅਕੈਡਮੀ। ਮੀਰੀ ਪੀਰੀ ਅਕੈਡਮੀ ਦਾ ਉਹਨੂੰ ਲਾਇਸੈਂਸ ਨਹੀਂ ਮਿਲਿਆ, ਕਿਉਂਕਿ ਉਹਦੇ ਵਿੱਚ ਜਿਹੜਾ ਸਬਜੈਕਟ ਸੀ ਉਹ ਸੀਗਾ ਡਾਕਟਰੀ ਦਾ, ਆਪਣਾ ਐਮਬੀਬੀਐਸ ਕਰਾਉਣ ਦਾ। ਉਹ ਹਰਿਆਣਾ ਸਰਕਾਰ ਦਾ ਇਹ ਫੈਸਲਾ ਸੀ ਕਿ ਅਸੀਂ ਕਿਸੇ ਵੀ ਵਿਅਕਤੀ ਨੂੰ ਇਹ ਲਾਇਸੈਂਸ ਨਹੀਂ ਦੇ ਸਕਦੇ, ਅਸੀਂ ਦੇ ਸਕਦੇ ਹਾਂ ਤੇ ਇੱਕ ਸੰਸਥਾ ਨੂੰ ਦੇ ਸਕਦੇ ਹਾਂ। ਇਹ ਹਰਿਆਣਾ ਦਾ ਸਿਧਾਂਤ ਹੈ। ਇਹ ਇਹ ਵਿਧਾਨ ਸਭਾ 'ਚ ਕੁਐਸਚਨ ਪੁੱਟ ਕੀਤਾ ਚੌਟਾਲੇ ਨੇ। ਫਿਰ ਚੌਟਾਲੇ ਨੇ ਕਿਹਾ ਕਿ ਤੁਸੀਂ ਸਿੱਖਾਂ ਦੀ ਜਾਇਦਾਦ ਆ, ਸਿੱਖਾਂ ਦਾ ਕਾਲਜ ਆ, ਤੁਸੀਂ ਕਿਉਂ ਨਹੀਂ ਦੇ ਰਹੇ? ਉਹਦੇ ਵਿੱਚ ਉਹ ਮਿਨਿਸਟਰ ਨੇ ਜਵਾਬ ਦਿੱਤਾ ਕਿ ਸਾਨੂੰ ਪਤਾ ਹੈ ਜ਼ਮੀਨ ਸਿੱਖਾਂ ਦੀ ਹੈ, ਗੁਰੂ ਘਰ ਦੀ ਆ, ਸਾਨੂੰ ਇਹ ਵੀ ਪਤਾ ਪੈਸਾ ਉੱਥੇ ਗੁਰੂ ਘਰ ਦਾ ਲੱਗ ਰਿਹਾ, ਪਰ ਮਾਲਕ ਇਹਦਾ ਬਾਦਲ ਆ। ਉਹ ਨੜਿੰਨਵੇਂ ਸੀ ਲੀਜ਼ ਜਿਹੜੀ ਨੜਿੰਨਵੇਂ ਸਾਲ ਦੀ, ਉਹਦਾ ਮਾਲਕ ਬਾਦਲ ਹੈ ਤੇ ਟਰਸਟ ਉਹਦੇ ਤੇ ਬਣਿਆ ਤੇ ਟਰਸਟ ਦਾ ਮੁਖੀ ਉਹ ਆਪ ਆ, ਇਸ ਕਰਕੇ ਉਹ ਵਿਅਕਤੀਗਤ ਤੌਰ ਤੇ ਮਾਲਕ ਉਹ ਆ। ਅੱਛਾ, ਉਹ ਜਿਹੜਾ ਹਰਿਆਣੇ ਦੀ ਜ਼ਮੀਨ ਦਾ ਮਾਲਕ ਬਣ ਗਿਆ ਇਹ ਨੜਿੰਨਵੇਂ ਸਾਲ ਲਈ। ਹੁਣ ਹਰਿਆਣਾ ਕਮੇਟੀ ਬਣ ਗਈ। ਕਮੇਟੀ ਜਦੋਂ ਬਣ ਗਈ ਤੇ ਅੱਜ ਜਿਹੜਾ ਬਜਟ ਪਾਸ ਹੋਇਆ ਉਹਦੇ ਵਿੱਚ ਅੰਮ੍ਰਿਤਸਰ ਤੋਂ ਅੱਠ ਕਰੋੜ ਰੁਪਈਆ ਉਸ ਅਕੈਡਮੀ ਲਈ ਪਾਸ ਹੋਇਆ। ਹੁਣ ਤੁਸੀਂ ਦੱਸੋ, ਇੱਕ ਤੇ ਅਕੈਡਮੀ ਬਣ ਗਈ, ਇਹ ਜਿਹੜੀ ਬਣੀ ਆ ਉਹ ਹਰਿਆਣੇ ਚ ਆ ਗਈ, ਉਹਦੀ ਜਾਇਦਾਦ ਹਰਿਆਣੇ ਚ ਆ ਗਈ। ਜੇ ਗੁਰੂ ਘਰ ਦੀ ਆ ਤੇ ਹਰਿਆਣੇ ਵਾਲੀ ਕਮੇਟੀ ਪਾਸ ਕਰੇ, ਜੇ ਗੁਰੂ ਘਰ ਦੀ ਨਹੀਂ ਤੇ ਤੁਹਾਡੀ ਕਿਵੇਂ ਹੋ ਗਈ? ਤੁਸੀਂ ਹਰਿਆਣੇ 'ਚ ਇਹਨੂੰ ਕਿਵੇਂ ਚਲਾ ਸਕਦੇ ਹੋ? ਤੇ ਜੇ ਚਲਾ ਸਕਦੇ ਹੋ ਤੇ ਦੱਸੋ। ਫਿਰ ਜੇ ਨਹੀਂ ਚਲਾ ਸਕਦੇ, ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦੀ ਵੀ ਜਾਇਦਾਦ ਨਹੀਂ, ਹਰਿਆਣੇ ਦੀ ਵੀ ਨਹੀਂ, ਇਹ ਨੜਿੰਨਵੇਂ ਸਾਲ ਦੀ ਲੀਜ਼ ਲੈਣ ਕਰਕੇ ਬਾਦਲ ਦੀ ਜਾਇਦਾਦ ਆ, ਤੇ ਪ੍ਰਬੰਧਕ ਕਮੇਟੀ ਚੋਂ ਅੱਠ ਕਰੋੜ ਰੁਪਏ ਦਾ ਬਜਟ ਕਿਉਂ ਪਾਸ ਹੋਇਆ? ਇਹ ਜਵਾਬ ਨਹੀਂ ਦੇ ਰਿਹਾ ਪ੍ਰਧਾਨ। ਇਸ ਤੋਂ ਪਹਿਲਾਂ ਅਸੀਂ ਅਠਾਰਾਂ ਦੇ ਵਿੱਚ ਦੋ ਹਜ਼ਾਰ ਅਠਾਰਾਂ ਚ ਬੰਦਾ ਭੇਜ ਕੇ ਬਾਰ-ਬਾਰ ਜਿੱਦ ਕਰਕੇ ਆਰਟੀਆਈ ਪਾ ਕੇ ਕਮੇਟੀ ਤੋਂ ਪੁੱਛਿਆ ਕਿ ਇਸ ਅਕੈਡਮੀ ਦੇ ਵਿੱਚ ਕਿੰਨਾ ਪੈਸਾ ਲੱਗਾ ਪ੍ਰਬੰਧਕ ਕਮੇਟੀ ਦਾ। ਉਹਨਾਂ ਨੇ ਜਵਾਬ ਦਿੱਤਾ ਛਿਆਹਠ ਕਰੋੜ ਰੁਪਈਆ ਅਠਾਰਾਂ ਤੱਕ ਲੱਗ ਚੁੱਕਾ। ਅਠਾਰਾਂ ਤੋਂ ਬਾਅਦ ਹਰ ਸਾਲ ਦਸ ਸਾਲ ਦਸ ਦਸ ਕਰੋੜ ਅੱਠ ਕਰੋੜ ਇਸ ਤਰ੍ਹਾਂ ਪਾਸ ਹੋ ਰਿਹਾ। ਅੱਜ ਵੀ ਜਿਹੜਾ ਪਾਸ ਹੋਇਆ, ਇਸ ਕਰਕੇ ਤੁਹਾਨੂੰ ਸਭ ਨੂੰ ਨੰਗਾ ਚਿੱਟਾ ਦਿਸ ਰਿਹਾ ਵੀ ਹਰਿਆਣਾ ਦੀ ਪ੍ਰਬੰਧਕ ਕਮੇਟੀ ਬਣ ਗਈ ਆ, ਬਜਟ ਇੱਥੇ ਪਾਸ ਹੋ ਰਿਹਾ। ਕਿਉਂ ਹੋ ਰਿਹਾ? ਕਿਉਂਕਿ ਉਹ ਬਾਦਲ ਦੀ ਨਿੱਜੀ ਜਾਇਦਾਦ ਹੈ। ਜੇ ਬਾਦਲ ਦੀ ਨਿੱਜੀ ਜਾਇਦਾਦ ਹੈ ਤੇ ਇਹ ਕਮੇਟੀ ਉਹਦੇ ਲਈ ਪੈਸਾ ਕਿਉਂ ਪਾਸ ਕਰੇ? ਇੱਕ ਵਾਰੀ ਮਰਦਾਨੇ ਦਾ ਜਦੋਂ ਸਮਾਂ ਆਇਆ, ਅਖੀਰਲਾ ਸਮਾਂ ਆਇਆ, ਤਾਂ ਗੁਰੂ ਸਾਹਿਬ ਜੀ ਨੇ ਉਹ ਮਰਦਾਨੇ ਨੂੰ ਕਿਹਾ, ਮਰਦਾਨਿਆ ਤੇਰਾ ਸਮਾਂ ਆ ਗਿਆ, ਤੈਨੂੰ ਕਿਹੋ ਜਿਹਾ ਦਾਗ ਦਈਏ? ਮਰਦਾਨੇ ਨੇ ਕਿਹਾ, ਜੀ ਸੱਚੇ ਪਾਤਸ਼ਾਹ, ਜਿਸ ਤਰ੍ਹਾਂ ਆਪ ਜੀ ਦੀ ਖੁਸ਼ੀ ਆਵੇ। ਮਰਦਾਨੇ ਦੀ ਪ੍ਰੀਖਿਆ ਲੈਣ ਲਈ ਗੁਰੂ ਨਾਨਕ ਸਾਹਿਬ ਨੇ ਪੁੱਛਿਆ, ਮਰਦਾਨਿਆ, ਤੇਰੀ ਮਰਨ ਤੋਂ ਬਾਅਦ ਮੜੀ ਨਾ ਬਣਾ ਦਈਏ, ਦੁਨੀਆ ਤੈਨੂੰ ਪੂਜਿਆ ਕਰੂ, ਤੇਰੀ ਮੜੀ ਤੇ ਆ ਕੇ ਸੁੱਖਣਾ ਸੁੱਖਿਆ ਕਰੂ। ਤੋ ਮਰਦਾਨੇ ਦਾ ਜਵਾਬ ਸੀ, ਸੱਚੇ ਪਾਤਸ਼ਾਹ, ਮੈਂ ਤੁਹਾਡੇ ਸ਼ਬਦ ਦੀ ਬਰਕਤ ਨਾਲ ਸਾਰੀ ਉਮਰ ਲਾ ਕੇ ਇਸ ਸਰੀਰ ਦੀ ਮੜੀ ਚੋਂ ਬਾਹਰ ਆਇਆ। ਤੁਹਾਡੇ ਸ਼ਬਦ ਦੀ ਬਰਕਤ ਨਾਲ, ਤੁਹਾਡੀ ਸਰਪ੍ਰਸਤੀ ਵਿੱਚ ਮੈਂ ਮੇਰੀ ਆਤਮਾ ਹੁਣ ਇਸ ਸਰੀਰ ਦੇ ਵਿੱਚੋਂ ਬਾਹਰ ਹੈ, ਮੇਰਾ ਦੇਹ ਦਿਹਾਸ ਹੋ ਚੁੱਕਾ, ਮੈਨੂੰ ਤੁਸੀਂ ਸਰੀਰ ਦੀ ਮੜੀ ਚੋਂ ਕੱਢ ਕੇ ਤੇ ਪੱਥਰਾਂ ਦੀ ਮੜੀ 'ਚ ਕਿਉਂ ਪਾਉਂਦੇ ਹੋ? ਤੋ ਗੁਰੂ ਸਾਹਿਬ ਨੇ ਕਿਹਾ, ਮਰਦਾਨਿਆ, ਤੂੰ ਬ੍ਰਹਮ ਪਛਾਤਾ, ਤੂੰ ਬ੍ਰਹਮ ਗਿਆਨੀ ਹੋਇਆ, ਰਾਵੀ ਦੇ ਕਿਨਾਰੇ ਚੌਂਕੜਾ ਮਾਰ, ਤੇਰਾ ਸਮਾਂ ਆ ਗਿਆ। ਉਹ ਇਸੇ ਤਰ੍ਹਾਂ ਹੋਇਆ, ਰਾਵੀ ਦੇ ਕਿਨਾਰੇ ਉਸਨੇ ਚੌਂਕੜਾ ਲਾ ਕੇ ਪ੍ਰਮਾਤਮਾ ਦਾ ਸਿਮਰਨ ਕੀਤਾ। ਅੰਮ੍ਰਿਤ ਵੇਲੇ ਉਸ ਦੇ ਦਸਮ ਦਵਾਰ ਚੋਂ ਪ੍ਰਾਣ ਨਿਕਲੇ। ਗੁਰੂ ਸਾਹਿਬ ਜੀ ਨੇ ਇੱਕ ਚਾਦਰ ਆਪਣੀ ਲਿਆਂਦੀ, ਇੱਕ ਚਾਦਰ ਬਾਲੇ ਮਰਦਾਨੇ ਦੇ ਬੇਟੇ ਦੀ, ਇੱਕ ਬਾਲੇ ਦੀ, ਤਿੰਨਾਂ ਚਾਦਰਾਂ ਦਾ ਇੱਕ ਕਫਨ ਕਰਕੇ ਜਪਜੀ ਸਾਹਿਬ ਦਾ ਪਾਠ ਕਰਕੇ ਆਪ ਲਾਂਬੂ ਦਿੱਤਾ। ਕਿ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਨੇ, ਜੇ ਤੁਹਾਡੀ ਆਤਮਾ ਨੇ ਪਰਮਾਤਮਾ ਦੀ ਕਿਰਪਾ ਨਾਲ ਗੁਰੂ ਦੇ ਸ਼ਬਦ ਨੂੰ ਸੁਰਤ ਵਿੱਚ ਵਸਾ ਕੇ, ਸਿੱਖ ਦੀ ਸੁਰਤ ਤੇ ਗੁਰੂ ਦਾ ਸ਼ਬਦ, ਇਹ ਆ ਸਾਡਾ ਕਨਸੈਪਟ ਮਨੁੱਖੀ ਜ਼ਿੰਦਗੀ ਦਾ। ਜੇ ਸਿੱਖ ਦੀ ਸੁਰਤ ਤੇ ਗੁਰੂ ਦਾ ਸ਼ਬਦ ਆਪਸ ਵਿੱਚ ਇੱਕ ਮਿੱਕ ਹੋ ਜਾਂਦੇ ਨੇ, ਓਤ ਪੋਤ ਹੋ ਜਾਂਦੇ ਨੇ, ਕਿਉਂਕਿ ਦੋ ਮਿਲ ਕਾਰਜ ਉਪਜੇ RAM ਨਾਮ ਸੰਜੋਗ। ਸਿੱਖ ਦੀ ਸੁਰਤ ਤੇ ਗੁਰੂ ਦਾ ਸ਼ਬਦ ਜਦੋਂ ਮਿਲਦੇ ਨੇ, ਉਦੋਂ ਆਤਮਾ ਤੇ ਪ੍ਰਮਾਤਮਾ ਦੇ ਮਿਲਾਪ ਦੀਆਂ ਘੜੀਆਂ ਬਣਦੀਆਂ ਨੇ। ਸਾਡੀ ਸੁਰਤ ਜੇ ਗੁਰੂ ਦੇ ਸ਼ਬਦ ਦਾ ਰਸ ਲਊਗੀ ਤੇ ਆਤਮਾ ਜਿਉਂਦੀ ਬਣਦੀ ਹੈ। ਤੋ ਗੁਰੂ ਸਾਹਿਬ ਨੇ ਸਾਨੂੰ ਸ਼ਬਦ ਦਿੱਤਾ ਹੈ, ਸ਼ਬਦ ਗੁਰੂ ਸੁਰਤ ਤਿਨ ਚੇਲਾ, ਸੁਰਤ ਦੇ ਨਾਲ ਸ਼ਬਦ ਨੂੰ ਪਰੋ ਕੇ ਰੱਖੋ। ਇਸੇ ਤਰ੍ਹਾਂ ਅਸੀਂ ਵਿਕਾਰਾਂ ਤੋਂ ਬਚ ਸਕਦੇ ਹਾਂ, ਨਹੀਂ ਤਾਂ ਸਾਡੀ ਚੌਵੀ ਘੰਟੇ ਬਾਰਾਂ ਮਹੀਨੇ ਤੇਰਾਂ ਦਿਨ ਜਿਹੜੀ ਸੁਰਤ ਆ ਉਹ ਵਿਕਾਰਾਂ ਦਾ ਕੂੜਾ ਇਕੱਠਾ ਕਰਦੀ ਫਿਰਦੀ ਹੈ। ਅਸੀਂ ਸਾਡੀ ਸੁਰਤ ਕੁੱਕੜਾਂ ਦੀ ਤਰ੍ਹਾਂ ਸਾਰਾ ਦਿਨ ਕੂੜਾ ਫਰੋਲਦੀ ਹੈ। ਗੁਰੂ ਨਾਨਕ ਸਾਹਿਬ ਨੇ ਸਾਡੀ ਅਵਸਥਾ ਦੱਸੀ ਹੈ। ਗੁਰੂ ਸਾਹਿਬ ਆਪ ਤੇ ਅਕਾਲ ਪੁਰਖ ਦਾ ਸਰੂਪ ਸਨ ਗੁਰੂ ਨਾਨਕ ਦੇਵ ਜੀ, ਪਰ ਉਹਨਾਂ ਨੇ ਸਾਨੂੰ ਦੱਸਿਆ, ਸਭ ਰੋਜ਼ ਗਸਤਮ ਦਰ ਹਵਾ ਕਰਦੇਮ ਬਦੀ ਖਿਆਲ। ਸੱਚੇ ਪਾਤਸ਼ਾਹ, ਮੇਰੇ ਦਿਨ ਤੇ ਰਾਤ ਬਦੀ ਦੇ ਖਿਆਲਾਂ ਵਿੱਚ ਬੀਤ ਰਹੇ ਨੇ। ਸਭ ਰੋਜ਼, ਇਹ ਫਾਰਸੀ ਦੇ ਲਫ਼ਜ਼ ਨੇ, ਸਭ ਤੋਂ ਭਾਵ ਹੈ ਰਾਤ, ਰੋਜ਼ ਤੋਂ ਭਾਵ ਹੈ ਦਿਨ। ਸਭ ਰੋਜ਼ ਗਸਤਮ ਦਰ ਹਵਾ ਕਰਦੇਮ ਬਦੀ ਖਿਆਲ, ਗਾਹੇ ਨਾ ਨੇਕੀ ਕਾਰ ਕਰਦਮ ਮਮ ਈ ਚਿਨੀ ਅਹਿਵਾਲ। ਮੇਰੀ ਜ਼ਿੰਦਗੀ ਦਾ ਇਹ ਹਾਲ ਹੈ ਕਿ ਮੇਰੇ ਦਿਨ ਤੇ ਰਾਤ ਬਦੀ ਦੇ ਖਿਆਲਾਂ ਵਿੱਚ ਬੀਤ ਰਹੇ ਨੇ, ਮੈਨੂੰ ਕਦੀ ਨੇਕੀ ਦਾ ਫੁਰਨਾ ਨਹੀਂ ਫੁਰਿਆ। ਬਦਬਖਤ ਬਖੀਲ ਹਮਚ ਗਾਫਲ ਬੇਨਜ਼ਰ ਬੇਬਾਕ, ਨਾਨਕ ਬਗੋਇਤ ਜੰਤੁਰਾਂ ਤੇਰੇ ਚਾਕਰਾਂ ਪਾ ਖਾਕ। ਆਪਣੇ ਚਰਨਾਂ ਦੀ ਸੇਵਕਾਂ ਦੇ ਚਰਨ ਧੂੜ ਬਖਸ਼ਿਸ਼ ਕਰ ਤਾਂ ਕਿ ਮੇਰੀ ਇਹ ਜ਼ਿੰਦਗੀ ਸੁਧਰ ਜਾਵੇ। ਗੁਰੂ ਨਾਨਕ ਸਾਹਿਬ ਨੇ ਸਾਡੇ ਲਈ ਅਰਦਾਸ ਦਿੱਤੀ ਹੈ। ਅਸੀਂ ਹੁਣ ਆਪਣੇ ਅੰਦਰ ਝਾਤੀ ਮਾਰ ਕੇ ਦੇਖ ਸਕਦੇ ਕਿ ਅਸੀਂ ਕਿੱਥੇ ਖੜੇ ਹਾਂ। ਸਾਨੂੰ ਇਹ ਆਪਣੇ ਜੀਵਨ ਸਵਾਰ ਕੇ ਆਪਣੀ ਕੌਮ ਨੂੰ ਸਵਾਰਨਾ ਚਾਹੀਦਾ।
ਕਦੀ ਧੜਿਆਂ ਦੇ ਵਿੱਚ ਨਾ ਪਾਓ। ਮੇਰੀ ਹੱਥ ਜੋੜ ਕੇ ਬੇਨਤੀ ਕਿ ਮੈਂ ਅੱਠ ਨੌਂ ਸਾਲ ਦਾ ਪਿੰਡਾਂ ਪਿੰਡਾਂ 'ਚ ਫਿਰ ਰਿਹਾ। ਅਸੀਂ ਪੰਥਕ ਅਕਾਲੀ ਲਹਿਰ ਬਣਾਈ, ਜਿਹਦੀ ਰਜਿਸਟ੍ਰੇਸ਼ਨ ਕਰਾਈ ਹੈ, ਕੀਤੀ ਹੈ। ਨਿਰੋਲ ਧਾਰਮਿਕ, ਅਸੀਂ ਨਿਰੋਲ ਪ੍ਰਬੰਧਕ ਕਮੇਟੀ ਦੀ ਸੇਵਾ ਲਈ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਤੱਕ ਸੀਮਤ ਹੋਵਾਂਗੇ। ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਿਹਾ, ਸਾਨੂੰ ਗੁਰੂ ਸਾਹਿਬ ਨੇ ਸਿੱਖ ਬਣਾਇਆ, ਅਸੀਂ ਐਜ ਸਿੱਖ ਗੁਰੂ ਅੱਗੇ ਮੱਥਾ ਟੇਕਦੇ ਹਾਂ, ਐਜ ਅਕਾਲੀ, ਐਜ ਕਾਂਗਰਸੀ, ਐਜ ਆਮ ਆਦਮੀ ਪਾਰਟੀ ਜਾਂ ਕਾਮਰੇਡ ਨਹੀਂ, ਐਜ ਸਿੱਖ ਗੁਰੂ ਅੱਗੇ ਮੱਥਾ ਟੇਕਦੇ ਹਾਂ ਤੇ ਗੁਰੂ ਸਾਹਿਬ ਤੋਂ ਦੁਆਵਾਂ ਮੰਗਦੇ ਹਾਂ। ਦੁੱਖ ਸੁੱਖ ਸਾਡਾ ਗੁਰੂ ਨਾਲ ਹੈ। ਇਸ ਕਰਕੇ ਇਸ ਦਰ ਨੂੰ ਬਚਾ ਲਈਏ, ਗੁਰੂ ਨਾਨਕ ਸਾਹਿਬ ਦੀ ਸੋਚ ਨੂੰ ਬਚਾ ਲਈਏ, ਦਸਮ ਪਾਤਸ਼ਾਹ ਦੇ ਖ਼ਾਲਸਾ ਧਰਮ ਨੂੰ ਬਚਾ ਲਈਏ, ਸਾਡਾ ਸਾਰਾ ਕੁਝ ਵਾਪਸ ਆ ਜਾਊ। ਅਕਾਲ ਤਖਤ ਦਾ ਕਨਸੈਪਟ ਜਿਉਂਦਾ ਹੋ ਜੂ, ਦਸਮ ਪਾਤਸ਼ਾਹ ਦੀ ਪੰਥ ਤੇ ਗ੍ਰੰਥ ਦੀ ਮਰਿਆਦਾ ਉੱਥੇ ਝਲਕਾਰੇ ਮਾਰੂ, ਦਿੱਲੀ ਕੰਬੂਗੀ ਉਹ ਤੋਂ। ਪਰ ਜਦੋਂ ਅਸੀਂ ਇੱਕ ਗਰੁੱਪ ਦੇ ਬਣ ਜਾਂਦੇ ਆ, ਇੱਕ ਗਰੁੱਪ ਦੇ ਬਣ ਕੇ ਇਹ ਇਹ ਸਾਰਾ ਦੇ ਸਾਰਾ ਸਿਸਟਮ ਜਿਹੜਾ ਅੱਜ ਜਿੰਨੀ ਕਰਪਸ਼ਨ ਹੋ ਰਹੀ ਗੁਰੂ ਘਰ ਦੇ ਵਿੱਚ, ਮੈਂ ਤੁਹਾਨੂੰ ਇੱਕ ਮਾੜਾ ਜਿਹਾ ਹਵਾਲਾ ਦੇ ਕੇ ਮੈਂ ਮਾਫੀ ਚਾਹੂੰਗਾ ਕਿਉਂਕਿ ਮੇਰਾ ਸਮਾਂ ਸਮਾਪਤ ਹੋ ਗਿਆ। ਪ੍ਰਕਾਸ਼ ਸਿੰਘ ਬਾਦਲ ਨੇ ਮਾਰਕੰਡਾ ਹਰਿਆਣਾ ਦੇ ਵਿੱਚ ਚੌਵੀ ਏਕੜ ਜ਼ਮੀਨ ਗੁਰੂ ਘਰ ਦੀ, ਜਿਹੜਾ ਪੰਜਾਹ ਪੰਜਾਹ ਕਰੋੜ ਦਾ ਕਿੱਲਾ ਰੋਡ ਦੇ ਉੱਤੇ, ਉਹ ਚੌਵੀ ਏਕੜ ਜ਼ਮੀਨ ਲਈ ਬੀਬੀ ਜਗੀਰ ਕੌਰ ਤੋਂ ਉਹਦੇ ਸਾਈਨ ਨਾਲ ਨੜਿਨਵੇਂ ਸਾਲ ਦੀ ਲੀਜ਼ ਤੇ ਉਹ ਮਾਲਕ ਬਣ ਗਿਆ। ਉੱਥੇ ਉਹਨੇ ਬਣਾਤੀ ਮੀਰੀ ਪੀਰੀ ਅਕੈਡਮੀ। ਮੀਰੀ ਪੀਰੀ ਅਕੈਡਮੀ ਦਾ ਉਹਨੂੰ ਲਾਇਸੈਂਸ ਨਹੀਂ ਮਿਲਿਆ ਕਿਉਂਕਿ ਉਹਦੇ ਵਿੱਚ ਜਿਹੜਾ ਸਬਜੈਕਟ ਸੀ ਉਹ ਸੀਗਾ ਡਾਕਟਰੀ ਦਾ, ਆਪਣਾ ਐਮ ਬੀ ਬੀ ਐਸ ਕਰਾਉਣ ਦਾ। ਉਹ ਹਰਿਆਣਾ ਸਰਕਾਰ ਦਾ ਇਹ ਫੈਸਲਾ ਸੀ ਕਿ ਅਸੀਂ ਕਿਸੇ ਵੀ ਵਿਅਕਤੀ ਨੂੰ ਇਹ ਲਾਇਸੈਂਸ ਨਹੀਂ ਦੇ ਸਕਦੇ, ਅਸੀਂ ਦੇ ਸਕਦੇ ਹਾਂ ਤੇ ਇੱਕ ਸੰਸਥਾ ਨੂੰ ਦੇ ਸਕਦੇ ਹਾਂ। ਇਹ ਹਰਿਆਣਾ ਦਾ ਸਿਧਾਂਤ ਹੈ। ਇਹ ਇਹ ਵਿਧਾਨ ਸਭਾ 'ਚ ਕੁਐਸਚਨ ਪੁੱਟ ਕੀਤਾ ਚੌਟਾਲੇ ਨੇ। ਫਿਰ ਚੌਟਾਲੇ ਨੇ ਕਿਹਾ ਕਿ ਤੁਸੀਂ ਸਿੱਖਾਂ ਦੀ ਜਾਇਦਾਦ ਆ, ਸਿੱਖਾਂ ਦਾ ਕਾਲਜ ਆ, ਤੁਸੀਂ ਕਿਉਂ ਨਹੀਂ ਦੇ ਰਹੇ? ਉਹਦੇ ਵਿੱਚ ਉਹ ਮਿਨਿਸਟਰ ਨੇ ਜਵਾਬ ਦਿੱਤਾ ਕਿ ਸਾਨੂੰ ਪਤਾ ਹੈ ਜ਼ਮੀਨ ਸਿੱਖਾਂ ਦੀ ਹੈ, ਗੁਰੂ ਘਰ ਦੀ ਹੈ, ਸਾਨੂੰ ਇਹ ਵੀ ਪਤਾ ਪੈਸਾ ਉੱਥੇ ਗੁਰੂ ਘਰ ਦਾ ਲੱਗ ਰਿਹਾ, ਪਰ ਮਾਲਕ ਇਹਦਾ ਬਾਦਲ ਆ। ਉਹ ਨੜਿਨਵੇਂ ਸੀ ਲੀਜ਼ ਜਿਹੜੀ ਨੜਿਨਵੇਂ ਸਾਲ ਦੀ, ਉਹਦਾ ਮਾਲਕ ਬਾਦਲ ਹੈ ਤੇ ਟਰਸਟ ਉਹਦੇ ਤੇ ਬਣਿਆ ਤੇ ਟਰਸਟ ਦਾ ਮੁਖੀ ਉਹ ਆਪ ਆ, ਇਸ ਕਰਕੇ ਉਹ ਵਿਅਕਤੀਗਤ ਤੌਰ ਤੇ ਮਾਲਕ ਉਹ ਆ। ਅੱਛਾ, ਉਹ ਜਿਹੜਾ ਹਰਿਆਣੇ ਦੀ ਜ਼ਮੀਨ ਦਾ ਮਾਲਕ ਬਣ ਗਿਆ ਇਹ ਨੜਿਨਵੇਂ ਸਾਲ ਲਈ। ਹੁਣ ਹਰਿਆਣਾ ਕਮੇਟੀ ਬਣ ਗਈ। ਕਮੇਟੀ ਜਦੋਂ ਬਣ ਗਈ ਤੇ ਅੱਜ ਜਿਹੜਾ ਬਜਟ ਪਾਸ ਹੋਇਆ ਉਹਦੇ ਵਿੱਚ ਅੰਮ੍ਰਿਤਸਰ ਤੋਂ ਅੱਠ ਕਰੋੜ ਰੁਪਈਆ ਉਸ ਅਕੈਡਮੀ ਲਈ ਪਾਸ ਹੋਇਆ। ਹੁਣ ਤੁਸੀਂ ਦੱਸੋ, ਇੱਕ ਤੇ ਅਕੈਡਮੀ ਬਣ ਗਈ, ਇਹ ਜਿਹੜੀ ਬਣੀ ਆ ਉਹ ਹਰਿਆਣੇ 'ਚ ਆ ਗਈ, ਉਹਦੀ ਜਾਇਦਾਦ ਹਰਿਆਣੇ 'ਚ ਆ ਗਈ। ਜੇ ਗੁਰੂ ਘਰ ਦੀ ਆ ਤੇ ਹਰਿਆਣੇ ਵਾਲੀ ਕਮੇਟੀ ਪਾਸ ਕਰੇ, ਜੇ ਗੁਰੂ ਘਰ ਦੀ ਨਹੀਂ ਤੇ ਤੁਹਾਡੀ ਕਿਵੇਂ ਹੋ ਗਈ? ਤੁਸੀਂ ਹਰਿਆਣੇ 'ਚ ਇਹਨੂੰ ਕਿਵੇਂ ਚਲਾ ਸਕਦੇ ਹੋ? ਤੇ ਜੇ ਚਲਾ ਸਕਦੇ ਹੋ ਤੇ ਦੱਸੋ।
ਫਿਰ ਜੇ ਨਹੀਂ ਚਲਾ ਸਕਦੇ, ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦੀ ਵੀ ਜਾਇਦਾਦ ਨਹੀਂ, ਹਰਿਆਣੇ ਦੀ ਵੀ ਨਹੀਂ, ਇਹ ਨੜਿੰਨਵੇਂ ਸਾਲ ਦੀ ਲੀਜ਼ ਲੈਣ ਕਰਕੇ ਬਾਦਲ ਦੀ ਜਾਇਦਾਦ ਆ, ਤੇ ਪ੍ਰਬੰਧਕ ਕਮੇਟੀ ਚੋਂ ਅੱਠ ਕਰੋੜ ਰੁਪਏ ਦਾ ਬਜਟ ਕਿਉਂ ਪਾਸ ਹੋਇਆ? ਇਹ ਜਵਾਬ ਨਹੀਂ ਦੇ ਰਿਹਾ ਪ੍ਰਧਾਨ। ਇਸ ਤੋਂ ਪਹਿਲਾਂ ਅਸੀਂ ਅਠਾਰਾਂ ਦੇ ਵਿੱਚ, ਦੋ ਹਜ਼ਾਰ ਅਠਾਰਾਂ ਚ ਬੰਦਾ ਭੇਜ ਕੇ ਬਾਰ-ਬਾਰ ਜਿੱਦ ਕਰਕੇ ਆਰਟੀਆਈ ਪਾ ਕੇ ਕਮੇਟੀ ਤੋਂ ਪੁੱਛਿਆ ਕਿ ਇਸ ਅਕੈਡਮੀ ਦੇ ਵਿੱਚ ਕਿੰਨਾ ਪੈਸਾ ਲੱਗਾ ਪ੍ਰਬੰਧਕ ਕਮੇਟੀ ਦਾ। ਉਹਨਾਂ ਨੇ ਜਵਾਬ ਦਿੱਤਾ ਛਿਆਹਠ ਕਰੋੜ ਰੁਪਈਆ ਅਠਾਰਾਂ ਤੱਕ ਲੱਗ ਚੁੱਕਾ। ਅਠਾਰਾਂ ਤੋਂ ਬਾਅਦ ਹਰ ਸਾਲ ਦਸ ਸਾਲ ਦਸ ਦਸ ਕਰੋੜ, ਅੱਠ ਕਰੋੜ ਇਸ ਤਰ੍ਹਾਂ ਪਾਸ ਹੋ ਰਿਹਾ। ਅੱਜ ਵੀ ਜਿਹੜਾ ਪਾਸ ਹੋਇਆ, ਇਸ ਕਰਕੇ ਤੁਹਾਨੂੰ ਸਭ ਨੂੰ ਨੰਗਾ ਚਿੱਟਾ ਦਿਸ ਰਿਹਾ ਵੀ ਹਰਿਆਣਾ ਦੀ ਪ੍ਰਬੰਧਕ ਕਮੇਟੀ ਬਣ ਗਈ ਆ, ਬਜਟ ਇੱਥੇ ਪਾਸ ਹੋ ਰਿਹਾ। ਕਿਉਂ ਹੋ ਰਿਹਾ? ਕਿਉਂਕਿ ਉਹ ਬਾਦਲ ਦੀ ਨਿੱਜੀ ਜਾਇਦਾਦ ਹੈ। ਜੇ ਬਾਦਲ ਦੀ ਨਿੱਜੀ ਜਾਇਦਾਦ ਹੈ ਤੇ ਇਹ ਕਮੇਟੀ ਉਹਦੇ ਲਈ ਪੈਸਾ ਕਿਉਂ ਪਾਸ ਕਰੇ? ਇਹ ਇਹ ਘਪਲੇ ਨੇ ਜਿਹੜੇ ਸਾਡੇ ਸਿੱਖ ਬੱਚਿਆਂ ਦੀ ਐਜੂਕੇਸ਼ਨ ਲਈ ਰਾਹ ਰੋਕਦੇ ਪਏ ਨੇ। ਇਹਦੇ ਲਈ ਬੜਾ ਜ਼ਰੂਰੀ ਹੈ ਕਿ ਤੁਹਾਡਾ ਸਹਿਯੋਗ ਤੁਹਾਡਾ ਸਹਿਯੋਗ ਸਾਡੇ ਨਾਲ ਹੋਵੇ ਤੇ ਅਸੀਂ ਪ੍ਰੋਮਿਸ ਕਰਦੇ ਤੁਹਾਡੇ ਨਾਲ ਬਹੁਤ ਜਲਦੀ ਅਸੀਂ ਸਾਰਾ ਕੁਝ ਗੁਰੂ ਆਸ਼ੇ ਅਨੁਸਾਰ ਚਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।